ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਤਾਰਾਗੜ੍ਹ ਸਾਹਿਬ ਫੋਰਟ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਚੋਂ ਸਭਨਾਂ ਉੱਚੇ ਉੱਚੇ ਵਾਲਾ ਕਿਲ੍ਹਾ, ਉਚਾਈ ਵੱਲ ਜਿਹੜਾ ਸਭ ਨਾਲੋਂ ਵੱਡਾ ਕਿਲ੍ਹਾ ਕਿਲ੍ਹਾ ਸੀ, ਉਸ ਕਿਲ੍ਹੇ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਓ ਦਰਸ਼ਨ ਕਰੀਏ। ਇਹ ਇੱਕ ਕਿਲ੍ਹਾ ਵੀ ਹੈ ਔਰ ਇੱਕ ਕਿਸਮ ਦਾ ਉਸ ਸਮੇਂ ਵਾਚ ਟਾਵਰ ਦਾ ਵੀ ਕੰਮ ਕਰਦਾ ਸੀ, ਜਿਹੜਾ ਕਿ ਪਹਾੜਾਂ ਦੀ ਵੀ ਪਹਾੜਾਂ ਪਹਾੜੀ ਇਲਾਕੇ ਤੋਂ ਵੀ ਜਿਹੜਾ ਹੈ ਕੋਈ ਜੋ ਦੁਸ਼ਮਣ ਦਾ ਵਾਰ ਹੋਏ ਉਹਨੂੰ ਰੋਕਣ ਲਈ ਕੰਮ ਆਉਂਦਾ ਸੀ। ਮਤਲਬ ਉਹਦੇ ਉਹਦੇ ਉੱਤੇ ਅਗਰ ਜਿਹੜਾ ਦੇਖ
नहीं उतर पाएगा भाई। शाम के टाइम पी ली थी उसने भी पाँच बजे, और रात को खाना खाई जा रही है, पिए जा रही है, खाई जा रही, खाई जा रही है, और उसके बाद पता नौ बजे करीब हंसे जा रही है, हंसे जा रही है, ऐसा नहीं कि उतर जाएगी। मैं कहा ले, फिर मैंने इसको बोला, मैं कहा सो जा।
तुम्हारे में ही जाएगा ना, मैं फिर भेजूंगा वो।
चश्मे वाले उसने जो कि एक गिलास लिया था।
ग्रुप फोटो जो आ गया वो आ गया फोटोग्राफर।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਹੁਣ ਕਿਲ੍ਹਾ ਤਾਰਾਗੜ੍ਹ ਸਾਹਿਬ ਦੇ ਦਰਸ਼ਨ ਕੀਤੇ ਹੈ। ਇਹ ਉਹ ਇਤਿਹਾਸਕ ਸਥਾਨ ਹੈ ਅਨੰਦਪੁਰ ਸਾਹਿਬ ਦੇ ਪੰਜ ਕਿਲ੍ਹਿਆਂ ਚੋਂ ਜਿਹੜਾ ਇੱਕ ਕਿਲ੍ਹਾ ਤਾਰਾਗੜ੍ਹ ਸਾਹਿਬ, ਜਿਹੜਾ ਕਿ ਗੁਰੂ ਸਾਹਿਬ ਨੇ ਦੀ ਵਾਰ ਸਟ੍ਰੈਟਜੀ ਦਾ ਹਿੱਸਾ ਸੀ ਕਿ ਗੁਰੂ ਸਾਹਿਬ ਨੇ, ਤੁਸੀਂ ਦੇਖੋ ਕਿ ਜਿਹੜੇ ਪੰਜ ਕਿਲ੍ਹੇ ਬਣਾਏ ਗੁਰੂ ਸਾਹਿਬ ਨੇ, ਇੱਕ ਵੱਡਾ ਕਿਲ੍ਹਾ ਨਾ ਬਣਾ ਕੇ ਪੰਜ ਕਿਲ੍ਹੇ ਬਣਾਏ ਔਰ ਪੰਜੋਂ ਕਿਲ੍ਹੇ ਜਿਹੜੇ ਨੇ ਅਜੇਅ ਰਹੇ ਨੇ। ਉਹ ਅਜੇਅ ਰਹਿਣ ਦੇ ਵਿੱਚ ਜਿੱਥੇ ਗੁਰੂ ਸਾਹਿਬ ਦਾ ਪ੍ਰਤਾਪ ਸੀ, ਉੱਥੇ ਨਾਲ ਹੀ ਗੁਰੂ ਸਾਹਿਬ ਦੀ ਇੱਕ ਬਹੁਤ ਸੋਹਣੀ ਵਿਉਂਤਬੰਦੀ ਵੀ ਸੀ, ਸਟ੍ਰੈਟਜੀ ਵੀ ਸੀ। ਇਹ ਕਿਲ੍ਹਾ ਖਾਸ ਕਰਕੇ ਪਹਾੜੀ ਜਿਹੜਾ ਅਟੈਕ ਹੈ ਇਹਨੂੰ ਰੋਕਣ ਲਈ ਸੀ, ਪਹਾੜੀ ਰਾਜਿਆਂ ਦੇ ਅਟੈਕ ਨੂੰ ਰੋਕਣ ਲਈ ਕੋਈ ਖਾਸ ਕਰਕੇ, ਕਿਉਂਕਿ ਇੱਧਰ ਸਾਰਾ ਬਿਲਾਸਪੁਰ ਦਾ ਇਲਾਕਾ ਔਰ ਇੱਧਰ ਦਾ ਇਲਾਕਾ ਜਿਹੜਾ ਉਹਨਾਂ ਦੀ ਹਦੂਦ ਇੱਥੋਂ ਸ਼ੁਰੂ ਹੁੰਦੀ ਸੀ ਤੇ ਉਹਨਾਂ ਨੂੰ ਰੋਕਣ ਲਈ ਇਹ ਜਿਹੜਾ ਕਿਲ੍ਹਾ ਸਾਹਿਬ ਕਿਲ੍ਹਾ ਬਣਾਇਆ ਗਿਆ ਸੀ। ਔਰ ਇੱਥੇ ਜਿਹੜੀ ਪਾਣੀ ਦੀ ਬੋਲੀਆਂ ਵੀ ਜਿਹੜੀਆਂ ਕਿ ਨੀਚੇ ਭਾਈ ਕਨ੍ਹਈਆ ਜੀ ਜਿਹੜੀ ਬੋਲੀ ਹੈਗੀ ਹੈ ਉਹ ਵੀ ਇੱਥੇ ਨੀਚੇ ਸੀ, ਜਿੱਥੋਂ ਕਿ ਵਾਟਰ ਦਾ ਜਿਹੜਾ ਰਿਸੋਰਸਿਸ ਹੈ ਉਸ ਸਮੇਂ ਅਵੇਲੇਬਲ ਸੀ, ਜਿਹੜਾ ਨੈਚੁਰਲ ਰਿਸੋਰਸ ਹੈ ਉਹ ਅਵੇਲੇਬਲ ਹੁੰਦਾ ਸੀ। ਤੇ ਤੁਸੀਂ ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਆਉਂਦੇ ਹੋ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਕਿਲ੍ਹਾ ਤਾਰਾਗੜ੍ਹ ਸਾਹਿਬ ਦਿਖਾਓ, ਗੁਰੂ ਸਾਹਿਬ ਦੀ ਸਟ੍ਰੈਟਜੀ ਨੂੰ ਦੇਖੋ, ਸਮਝੋ, ਵਿਚਾਰੋ ਕਿ ਸਾਡੇ ਗੁਰੂ ਸਾਹਿਬ ਕਿੰਨੀ ਸੋਹਣੀ ਸਟ੍ਰੈਟਜੀ ਬਣਾ ਕੇ ਜਿਹੜਾ ਹੈ ਆਪਣੀ ਵਿਉਂਤਬੰਦੀ ਬਣਾ ਕੇ ਉਹਨਾਂ ਨੇ ਜਿਹੜਾ ਹੈ ਕਿ ਜੰਗਾਂ ਯੁੱਧਾਂ ਲੜੀਆਂ। ਜੇ ਅਗਰ ਇੱਧਰ ਗਿਆਰਾਂ ਜੰਗਾਂ ਲੜੀਆਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਵਿੱਚ, ਤੇ ਉਹਨਾਂ ਦੀ ਸਟ੍ਰੈਟਜੀ ਬਾਕਮਾਲ ਸਟ੍ਰੈਟਜੀ ਸੀ, ਤੇ ਜਿਹਨੂੰ ਕਿ ਜਿਹਨੂੰ ਕਿ ਤੁਸੀਂ ਇੱਧਰ ਆਓਗੇ ਤੇ ਐਕਸਪਲੋਰ ਕਰੋਗੇ ਕਿਲ੍ਹਿਆਂ ਨੂੰ ਤੇ ਤਾਂ ਹੀ ਤੁਹਾਨੂੰ ਪਤਾ ਚੱਲੇਗਾ। ਤੁਸੀਂ ਦੇਖੋ, ਅਗਰ ਪੰਜ ਕਿੱਲਿਆਂ ਦੇ ਵਿੱਚ ਸ਼ਾਮ ਦਾ ਸਮੇਂ ਹੈ, ਅਗਰ ਜਦੋਂ ਨਗਾੜੇ ਵੱਜਦੇ ਹੋਣਗੇ ਤੇ ਜਦੋਂ ਰਣਜੀਤ ਨਗਾੜਾ ਮੇਨ ਕੇਸਗੜ੍ਹ ਸਾਹਿਬ ਵੱਜਦਾ ਹੋਏਗਾ ਤੇ ਚਾਰੋਂ ਕਿਲ੍ਹਿਆਂ 'ਚ ਨਗਾੜੇ ਵੱਜਦੇ ਸੀ, ਤੇ ਉਹ ਕਿੰਨੀ ਕੁ ਇਸ ਪਹਾੜੀ ਇਲਾਕੇ ਦੇ ਵਿੱਚ ਗੂੰਜ ਪੈਂਦੀ ਹੋਏਗੀ। ਔਰ ਜਿਹੜਾ ਕਿ ਇਸ ਗੱਲ ਦਾ ਪ੍ਰਤੀਕ ਸੀ ਕਿ ਗੁਰੂ ਸਾਹਿਬ ਨੇ ਜਿਹੜੀ ਜਿਹੜੀ ਆਪਣੀ ਇੰਡੀਪੈਂਡੈਂਸ ਦੀ ਹੋਂਦ ਹੈ, ਉਹਦੀ ਜਿਹੜੀ ਉਹ ਉਹਦੀ ਤਸਦੀਕ ਕਰਦੇ ਸੀ ਉਹ ਨਗਾੜੇ ਦੀ ਆਵਾਜ਼ਾਂ। ਆਸ ਕਰਦਾ, ਉਮੀਦ ਕਰਦਾ ਤੁਸੀਂ ਇਸ ਚੈਨਲ ਦੀ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰੋਗੇ, ਸਬਸਕ੍ਰਾਈਬ ਕਰੋਗੇ, ਸ਼ੇਅਰ ਕਰੋਗੇ ਔਰ ਮੈਂ ਕਹਾਂਗਾ ਕਿ ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਔਰ ਆਪਣੇ ਬੱਚਿਆਂ ਨੂੰ ਇਸ ਇਹਨਾਂ ਪਾਵਨ ਸਥਾਨਾਂ ਤੇ ਲਿਆ ਕੇ ਦਰਸ਼ਨ ਜ਼ਰੂਰ ਕਰਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।